ਹਾਂਜੀ, ਕੀ ਹਾਲ ਨੇ ਦੋਸਤੋ? ਆਪਾਂ ਤੁਹਾਡੇ ਲਈ ਲੈ ਕੇ ਆਏ ਵਿਸ਼ਾਲ ਦੀ ਵੀਡੀਓ ਵੀਰੇ। ਪਿਛਲੀ ਵੀਡੀਓ ਦੇਖੀ ਹੈ ਤੁਸੀਂ ਵੀਰੇ, ਆਪਾਂ ਕਰਤਾਰ ਚਾਰ ਹਜ਼ਾਰ ਡਿਲਕਸ ਮਾਡਲ ਦੀ ਪਾਈ ਹੋਈ ਹੈ, ਜੋ ਕਿ ਆਪਾਂ ਰੀਪੇਂਟ ਕਰੀ ਹੈ ਮਸ਼ੀਨ, ਸਾਰੀ ਆਲ ਓਕੇ ਹੈ। ਤੇ ਹੁਣ ਵੀਡੀਓ ਲੈ ਕੇ ਆਏ ਵੀਰੇ ਆਪਾਂ, ਆਪਣੇ ਕੋਲੇ ਜਿਹੜੀ ਵਿਸ਼ਾਲ ਹੈ ਦੋ ਹਜ਼ਾਰ ਵੀਹ ਮਾਡਲ ਹੈ, ਫੁੱਲ ਰਿਪੇਅਰ ਹੋ ਗਈ ਵੀਰੇ ਮਸ਼ੀਨ ਦੀ, ਤਕਰੀਬਨ ਲੱਗ ਰਹੇ ਨੇ ਬਾਈ ਕਰਨ ਮਸ਼ੀਨ ਦੀ ਰਿਪੇਅਰ। ਹਾਂ, ਸੋਚਿਆ ਨਾਲ ਦੀ ਨਾਲੇ ਤੁਹਾਨੂੰ ਵੀਡੀਓ ਦਿਖਾ ਦਈਏ ਵੀਰੇ, ਰਿਪੇਅਰ ਕੰਮ ਕਰਦਿਆਂ ਦੀ ਕੰਮ ਹੋਈ ਮਸ਼ੀਨ ਦੀ। ਆ ਜਾ ਭਰਾ ਕੋਲੇ। ਤੇ ਇੱਕ ਆਪਣੇ ਕੋਲੇ ਵੀਰੇ ਪ੍ਰੀਤ ਮਸ਼ੀਨ ਹੈ, ਇੱਕ ਕਰਤਾਰ ਖੜੀ ਹੈ ਤੇ ਇੱਕ ਹੈਗੀ ਹੈ ਕਲਸੀ। ਚਾਰ ਮਸ਼ੀਨਾਂ ਨੇ। ਜੇ ਕਿਸੇ ਭਰਾ ਨੇ ਕੋਈ ਕੰਬਾਈਨ ਲੈਣੀ ਹੈ ਵੀਰੇ, ਡੇਲੀ ਕੋਈ ਅਪਡੇਟ ਦੇਖਣਾ, ਆਪਣਾ ਜੀਬੀ ਗੁਰਤੇਜ ਪੇਜ ਹੈ ਇੰਸਟਾਗ੍ਰਾਮ ਤੇ, ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਡੇਲੀ। ਤੇ ਇਹ ਮਸ਼ੀਨ ਦੀ ਵੀਰੇ ਫੁੱਲ ਰਿਪੇਅਰ ਹੋ ਗਈ, ਤੁਸੀਂ ਕੁਛ ਨਹੀਂ ਕਰਨਾ, ਜਾ ਕੇ ਓਨਲੀ ਚਲਾਉਣੀ ਹੈ। ਥ੍ਰੈਸ਼ਰ ਜੀਰੀ ਵਾਲਾ ਪੈ ਗਿਆ ਵੀਰੇ, A to Z ਬੈਰਿੰਗਾਂ ਨੂੰ ਗਰੀਸ ਆ ਗਈ ਵੀਰੇ, ਜਿਹੜੇ ਨੂੰ ਨਹੀਂ ਆਈ ਉਹ ਪੱਟ ਕੇ ਕਰਤੀ ਭਰਾ। ਤੁਹਾਨੂੰ ਫੁੱਲ ਰਿਪੇਅਰ ਮਿਲੂਗੀ। ਟਾਇਰ ਹੈਗੇ ਨੇ ਨੱਬੇ ਪਚਾਨਵੇਂ ਪੈਸੇ ਵੀਹ ਮਾਡਲ ਵਿਸ਼ਾਲ ਦੇ। ਸਾਰੀਆਂ ਵੀਰੇ ਜਿਵੇਂ ਕਰੈਂਕਾਂ ਦਾ ਕੰਮ ਹੋ ਗਿਆ, ਦੇਖੋ ਗੁਟਕੇ ਹੋ ਗਏ, ਸਟਾਪ ਵਾਕਰ ਨਵੇਂ ਨੇ ਵੀਰੇ, ਸੀਪਾਂ ਚਾਰ ਨੇ, ਸਾਰੇ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਐ ਨਹੀਂ ਹੈਗਾ ਵੀਰੇ ਵੀ ਲੁੱਕ ਥੁੱਕ ਜਾ ਕਰਤਾ ਵੀਰੇ, ਆਪਣੇ ਚਲਾਉਣ ਨੂੰ ਰਿਪੇਅਰ ਕੀਤੀ ਹੋਈਆਂ ਨੇ ਵੀਰੇ। ਦੋ ਮਸ਼ੀਨਾਂ ਮੈਂ ਚਲਾਉਣੀਆਂ ਨੇ ਭਰਾ, ਦੋ ਸੇਲ ਕਰਨੀਆਂ ਨੇ ਇਹਨਾਂ ਚੋਂ ਦੋ ਜਿਹੜੀਆਂ ਹੋ ਜਾਣ, ਚਾਰਾਂ ਚੋਂ ਭਰਾ ਦੋ ਆਪਾਂ ਨੇ ਚਲਾਉਣੀਆਂ ਨੇ। A to Z ਕੰਮ ਓਕੇ ਹੋ ਗਿਆ ਵੀਰੇ। ਸਾਢੇ ਕੁ ਸਤਾਰਾਂ ਲੱਖ ਰੁਪਈਆ ਰੇਟ ਹੈ ਮਸ਼ੀਨ ਦਾ। ਤੇ ਡੈਕ ਵਗੈਰਾ ਵੀਰੇ ਸਾਰੀਆਂ ਤਿੰਨੇ ਮਸ਼ੀਨਾਂ ਨੂੰ ਲੱਗੇ ਨੇ, ਨਵੇਂ ਲਾਏ ਨੇ ਭਰਾ। ਪਹਿਲਾਂ ਤਾਂ ਦੇਖੋ ਤੁਹਾਨੂੰ ਵੀ ਪਤਾ ਜਿਹੜਾ ਨਾਲ ਆਉਂਦਾ ਕੋਈ ਨਾ ਡੈਕ ਦੇਵੇ ਨਾ ਸਮਾਨ ਆਵੇ ਭਰਾ, ਤਿੰਨਾਂ ਨੂੰ ਲੱਗ ਗਏ ਵੀਰੇ। ਜਿਹੜੀ ਵੀ ਕੋਈ ਮਸ਼ੀਨ ਲੈ ਕੇ ਜਾਣੀ ਹੈ ਤਿੰਨਾਂ 'ਚੋਂ ਤੁਸੀਂ ਆਪਣੀ ਚਾਹੇ ਚੱਲਦੀ ਚੈੱਕ ਕਰਕੇ ਲੈ ਜਿਓ ਭਰਾ, ਕੋਈ ਨਾ ਕੋਈ ਪੰਦਰਾਂ ਸੌ ਨੌ ਦੇ ਆਏ ਰਹਿੰਦੇ ਨੇ ਕਿੱਲੇ ਵੱਢ ਕੇ, ਤੁਹਾਨੂੰ ਚੈੱਕ ਵੀ ਕਰਾ ਕੇ ਦੇਵਾਂਗੇ, ਤਸੱਲੀ ਕਰਾ ਕੇ ਵੀਰੇ। ਫੁੱਲ ਇੰਜਣ ਦੀ ਫੁੱਲ ਜ਼ਿੰਮੇਵਾਰੀ ਹੋਊਗੀ ਜਿਹਦੀ, ਲਾਲ ਹੀਨੋ ਇੰਜਣ ਹੈ ਮਸ਼ੀਨ ਤੇ, ਆਲ ਓਰੀਜਨਲ ਦੀ ਮਸ਼ੀਨ ਦੀ ਜ਼ਿੰਮੇਵਾਰੀ ਹੈ ਵੀਰੇ। ਫਸਟ ਓਨਰ ਹੈ, ਹਰਿਆਣਾ ਨੰਬਰ ਹੈ, ਸਾਰੀ ਮਸ਼ੀਨ ਦੀ ਫੁੱਲ ਜ਼ਿੰਮੇਵਾਰੀ ਹੋਊਗੀ ਆਪਣੀ। ਤੇ ਕਿਤੇ ਰੀਪੇਂਟ ਨਹੀਂ ਹੋਇਆ ਹੈਗਾ ਇਹਦੇ ਮਸ਼ੀਨ ਤੇ। ਵਿਸ਼ਾਲ ਗੇਅਰ ਵਗੈਰਾ ਦਾ, ਕਲੈਚ ਦਾ, ਕਲੈਚ ਪਲੇਟ ਨਵੀਂ ਪੈ ਗਈ ਭਰਾ, ਤੇ ਜਿਹੜੀ ਕੋਈ ਬੈਲਟ ਵਗੈਰਾ ਪੁਰਾਣੀ ਹੈ ਉਹ ਨਵੀਆਂ ਪੈ ਗਈਆਂ ਤੇ ਸਪੈਕਾਂ ਪੈ ਗਈਆਂ ਭਰਾ। ਕੁਝ ਵੀ ਨਹੀਂ ਤੁਸੀਂ ਜਾ ਕੇ ਕਰਾਉਣਾ, A to Z ਕੰਮ ਓਕੇ ਹੋ ਗਿਆ। ਅਠਾਨਵੇਂ ਪੈਸੇ ਵਾਂਗੂ ਟਾਇਰ ਨੇ ਨਾਲ ਦੇ ਮਸ਼ੀਨ ਦੇ, ਸੌਰੀ ਦੁਬਾਰੇ ਦੇ B K T। ਤੇ ਕਟਰ ਦੀ ਕੰਡੀਸ਼ਨ ਹੁਣ ਬਾਈ ਕਟਰ ਨੂੰ ਲੱਗ ਰਿਹਾ ਰਿਪੇਅਰ ਕਰਨ, ਕਟਰ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਹੈ, ਸੋਹਣੀ ਜਿਹੀ ਕੰਡੀਸ਼ਨ 'ਚ ਮਸ਼ੀਨ ਹੈ। ਤੇ ਚਲਾਉਣ ਨੂੰ ਇੱਕ ਰੁਪਿਆ ਨਹੀਂ ਯਾਰ, ਸਭ ਤੋਂ ਮੇਨ ਗੱਲ ਹੈ ਵੀ ਇੱਕ ਰੁਪਿਆ ਨਹੀਂ ਉੱਤੇ ਲਾਉਣਾ ਤੁਸੀਂ, ਆਪਾਂ ਤੁਹਾਨੂੰ ਚੱਲਦੀ ਕਰਕੇ ਫੁੱਲ ਰਿਪੇਅਰ ਕਰਕੇ ਮਸ਼ੀਨ ਹਕਾਵਾਂਗੇ। ਤੇ ਜੇ ਕਿਸੇ ਭਰਾ ਨੂੰ ਕੋਈ ਹੋਰ ਚਾਹੀਦੀ ਹੈ ਜਿਵੇਂ ਕਰਤਾਰ ਜਾਂ ਪ੍ਰੀਤ, ਉਹ ਮੈਂ ਬਾਰ-ਬਾਰ ਤੁਹਾਨੂੰ ਦੱਸ ਰਿਹਾ ਭਰਾ, ਆਪਣਾ ਇੰਸਟਾਗ੍ਰਾਮ ਤੇ ਵੀ ਜੁੜੇ ਰਹੋ, ਡੇਲੀ ਅਪਡੇਟ ਪਾਉਂਦੇ ਰਹਿੰਦੇ ਆ। ਮਸ਼ੀਨਾਂ ਚਾਰ ਨੇ ਵੀਰੇ, ਜਿਹੜੇ ਵੀ ਭਰਾ ਨੂੰ ਜਿਹੜੀ ਵੀ ਮਸ਼ੀਨ ਚਾਹੀਦੀ ਹੈ। ਇਹ ਤਕਰੀਬਨ ਵੀਰੇ ਤੁਹਾਨੂੰ ਫੁੱਲ ਡਿਟੇਲ ਦੇਣ ਦਾ ਸਾਡਾ ਮਤਲਬ ਇਹੀ ਹੈ, ਫੋਟੋਆਂ ਨਾਲੋਂ ਵੀਡੀਓ 'ਚ ਤੁਹਾਨੂੰ ਜਮਾਂ ਸ਼ੋਰ ਚਮਕੇ। ਮਸ਼ੀਨ ਦੀ ਕੰਡੀਸ਼ਨ ਵਧੀਆ ਹੈ ਵੀਰੇ, ਸਾਰਾ ਕੰਮ ਹੋ ਗਿਆ, ਸਿਰਫ ਜਾ ਕੇ ਚਲਾਉਣੀ ਹੀ ਹੈ। ਜਿਹੜੇ ਭਰਾ ਨੇ ਲੈਣੀ ਹੈ, ਲੋਨ ਦੀ ਸੁਵਿਧਾ ਹੈਗੀ ਹੈ। ਅਗਲੇ ਦਾ ਸਿਬਲ ਵਗੈਰਾ ਸਹੀ ਚਾਹੀਦਾ, ਪੈਲੀ ਨਾਮ ਚਾਹੀਦੀ ਹੈ ਬਾਈ ਦੇ। ਜੇ ਕਿਸੇ ਨੇ ਲੋਨ ਕਰਾਉਣਾ ਵੀਰੇ, ਲੋਨ ਵੀ ਹੋ ਜਾਊਗਾ ਮਸ਼ੀਨ ਤੇ। ਤੇ ਬਾਕੀ ਤੁਹਾਨੂੰ ਕਟਰ ਦਿਖਾ ਦਾਂਗੇ ਭਰਾ। ਜੇ ਕੋਈ ਹੋਰ ਖੇਤੀ ਦੀ ਮਸ਼ੀਨਰੀ ਸਾਰੀ, ਟਰਾਲੀਆਂ ਤੋਂ ਟਰੈਕਟਰ, ਜਿਹੜਾ ਵੀ ਕੁਝ ਲੈਣਾ ਵੀਰੇ, ਸਾਰਾ ਕੁਝ ਆਪਣੇ ਕੋਲੇ ਮਿਲ ਜੂਗਾ। ਜੀ ਐਂਡ ਬੀ ਘੋੜੇ ਨਾਪ ਤੇ ਜਰੂਰ ਵਿਜ਼ਿਟ ਕਰੋ। ਧੰਨਵਾਦ ਦੋਸਤੋ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਣੇ ਫੋਰਮੈਨ ਲੱਗੇ ਹੋਏ ਨੇ ਤੇ ਮਸ਼ੀਨ ਦਾ ਸਾਰਾ ਕੰਮ ਹੋ ਗਿਆ ਤੇ ਕਟਰ ਦਾ ਮਸ਼ੀਨ ਕਟਰ ਦਾ ਇਹ ਲੱਗ ਰਿਹਾ ਕਰਨ। ਵੀਹ ਮਾਡਲ ਦਾ ਵਿਸ਼ਾਲ ਦਾ ਇਹ ਕਟਰ ਹੈ। ਤੁਸੀਂ ਦੇਖ ਸਕਦੇ ਹੋ ਪੱਖੇ ਇਹਨੂੰ ਲੱਗੇ ਹੋਏ ਨੇ, ਕਮਲਾ ਲੱਗਿਆ ਹੋਇਆ ਤੇ ਸਟਿੱਪ ਇਹਦੀ ਨਵੀਂ ਪਊਗੀ। ਟਾਇਰ ਤੁਸੀਂ ਦੇਖ ਸਕਦੇ ਹੋ ਇਹਦੇ ਤਕਰੀਬਨ ਵੀਹ ਕੁ ਪੈਸੇ ਨੇ ਤੇ ਸਟੀਲੀ ਆਪਣਾ ਚਾਦਰ ਲੱਗੀ ਹੋਈ ਹੈ ਇਹਨੂੰ। ਫਰੰਟ ਉਗਰ ਸੋਲਾਂ ਇੰਚੀ ਹੈ ਵੀਰੇ, ਫਰੰਟ ਉਗਰ ਦੀ ਚਾਦਰ ਵਧੀਆ ਪਈ ਹੈ। ਕੱਟ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰਾ ਵੀਰੇ ਕੱਟਰ ਪਿਆ ਤਾਂ ਕਿਤੋਂ ਤਿੜਿਆ ਨਹੀਂ ਹੈਗਾ, ਕਿਤੋਂ ਕੁਝ ਹੋਰ ਨਹੀਂ ਹੋਇਆ ਇਹਨੂੰ। ਟੈਨਾਂ ਵਗੈਰਾ ਬਿਲਕੁਲ ਓਕੇ ਨੇ ਵੀਰੇ, ਫਿੰਗਰਾਂ ਓਕੇ ਨੇ ਤੇ ਸਟੈਪ ਨਵੀਂ ਪਊਗੀ ਇਹਦੀ। ਤੁਸੀਂ ਦੇਖ ਸਕਦੇ ਹੋ ਕਿਤੋਂ ਟੁੱਟਿਆ ਭੱਜਿਆ ਨਹੀਂ ਹੈਗਾ। ਨਹੀਂ ਅਕਸਰ ਵਿਸ਼ਾਲ ਦੇ ਕਟਰ ਤੇੜੇ ਜਾਂ ਟੁੱਟੇ ਹੁੰਦੇ ਨੇ। ਇਹ ਸਾਡੇ ਫੋਰਮੈਨ ਨੇ ਜਿਹੜੇ ਇਹਨੂੰ ਰਿਪੇਅਰ ਕਰ ਰਹੇ ਨੇ। ਵਿਸ਼ਾਲ ਨੇ ਰਿਪੇਅਰ ਕਰਤੀ ਤੇ ਕਰਤਾ ਕਰਤਾਰ ਵੀ ਬਾਈ ਨੇ ਰਿਪੇਅਰ ਕਰੀ ਹੈ। ਤੇ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਇੱਕ ਨੰਬਰ ਕੰਡੀਸ਼ਨ ਵੀ ਹੈ ਕਟਰ ਦੀ। ਤੇ ਇੱਕ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਬਾਕੀ ਦੋਸਤੋ ਧੰਨਵਾਦ।